ਕੀ ਨਾਮ ਹੈਗਾ ਤੇ ਕੀ ਮਸਲਾ ਹੈਗਾ ਕੀ?
ਸਰ, ਮੇਰਾ ਨਾਮ ਪ੍ਰਿੰਸ ਹੈ ਜੀ, ਫਾਦਰ ਨੇਮ ਸੁਖਵਿੰਦਰ ਸਿੰਘ।
ਹਾਂਜੀ। ਜੀ।
ਸਰ, ਮੇਰੇ ਫਾਦਰ ਦੀ ਮੌ ਜੇਲ੍ਹ 'ਚ ਮੌਤ ਹੋਈ ਹੈ, ਪਟਿਆਲਾ ਜੇਲ੍ਹ 'ਚ ਸਰ।
ਕਿਹੜੀ ਜੇਲ੍ਹ 'ਚ?
ਠੀਕ ਹੈ ਸਰ।
ਅੱਛਾ ਜੀ, ਕਿਵੇਂ ਪ- ਕਿਵੇਂ ਹੋਈ ਹੈ ਜੀ ਮੌਤ?
ਸਰ, ਇਹ ਹੋਇਆ ਹੈ ਜੀ ਦਵਾਈ ਦੇ ਕਾਰਨ ਹੋਈ ਹੈ ਜੀ ਦਵਾਈ। ਸਰ, ਉਹਨਾਂ ਨੂੰ ਸ਼ੂਗਰ ਦੇ ਮਰੀਜ਼ ਤੇ ਸਰ ਅਸੀਂ ਜੱਜ ਸਾਹਿਬ ਨੂੰ ਵੀ ਬੋਲਿਆ ਤਾਂ ਸਰ ਸਾਡੇ ਫਾਦਰ ਜ਼ਿਆਦਾ ਸੀਰੀਅਸ ਹੈ। ਸਵੇਰੇ ਮੈਨੂੰ ਕੋਲ ਆਈ ਤੀ ਉਹਨਾਂ ਦੀ ਸੱਤ ਵਜੇ, ਕਹਿ ਰਹੇ ਬੇਟੇ ਮੇਰੇ ਛਾਤੀ 'ਚ ਦਰਦ ਹੋ ਰਹੀ ਹੈ। ਮੈਂ ਕਿਹਾ ਫਾਦਰ ਸਾਹਿਬ, ਤੁਸੀਂ ਪਹਿਲਾਂ ਦਵਾਈ ਲੈ ਕੇ ਆਓ। ਜ਼ਿਆਦਾ ਇਹੀ ਗੱਲ ਹੋਈ ਸਰ। ਉਹਦੇ ਬਾਅਦ ਸਾਨੂੰ ਫੋਨ ਆਇਆ ਜੇਲ੍ਹ 'ਚ ਅਤੇ ਉਹਦੇ ਬਾਅਦ ਇਹਨਾਂ ਦੀ ਡੈਥ ਹੋ ਗਈ।
ਕਿੰਨੇ ਕੁ ਵਜੇ ਤੁਹਾਨੂੰ ਫੋਨ ਆਇਆ?
ਸਰ, ਮੈਨੂੰ ਇਹਨਾਂ ਦੇ ਮੁਲਾਜ਼ਮ ਪ੍ਰਸ਼ਾਸਨ ਦਾ ਫੋਨ ਆਇਆ ਬਾਰਾਂ ਇੱਕ ਵਜੇ ਦੁਪਹਿਰੇ ਜੀ।
ਕਿੰਨੇ ਵਜੇ? ਦੁਪਹਿਰੇ? ਠੀਕ ਹੈ ਜੀ, ਹੁਣ ਪੋਸਟਮਾਰਟਮ ਹੋ ਗਿਆ?
ਹੁਣ ਪੋਸਟਮਾਰਟਮ ਸਰ ਕੱਲ੍ਹ ਦਾ ਇਸ ਤਰ੍ਹਾਂ ਹੀ ਪਿਆ ਜੀ।
ਹਾਂ।
ਉਹ ਜੱਜ ਸਾਹਿਬ ਆਉਂਗੇ, ਉਹਨਾਂ ਦਾ ਚੱਕਰ 'ਚ ਵੇਟ।
ਕਦੋਂ ਤੋਂ ਜੇਲ੍ਹ 'ਚ ਤੇ ਬਾਈ?
ਇਹ ਉਸ ਇਹ ਹੁਣ ਉਨੱਤੀ ਤਰੀਕ ਦੇ ਜੇਲ੍ਹ 'ਚ ਤੇ ਸਰ।
ਕੀ ਕਾ ਕੀ ਮਸਲਾ ਕੀ ਸੀਗਾ, ਕ- ਕਿਉਂ ਜਿਹੜੇ ਜੇਲ੍ਹ 'ਚ ਗਏ?
ਸਰ, ਜੇਲ੍ਹ ਦਾ ਮਸਲਾ ਇਹਦਾ ਸਰ ਸਾਡਾ ਫੈਸਲਾ ਹੋ ਗਿਆ ਸੀ ਆਈਓ ਦੇ ਖਿਲਾਫ। ਆਈਓ ਨੂੰ ਅਸੀਂ ਪੈਸੇ ਨਹੀਂ ਦੇ ਪਾਏ। ਆਈਓ ਨੇ ਚੱਕ ਕੇ ਪਾਰਟੀ ਨਾਲ ਉਹ ਕਰਕੇ ਰਾਜੀਨਾਮਾ ਸਾਨੂੰ ਮੇਰੇ ਫਾਦਰ ਸਾਹਿਬ ਨੂੰ ਜੇਲ੍ਹ 'ਚ ਪਾ ਦਿੱਤਾ। ਉਹਦੇ ਬਾਅਦ ਕਹਿੰਦੇ ਤੇਰੀ ਮਿਸਿਜ ਨੂੰ ਔਰ ਤੇਰੇ ਬੱਚਿਆਂ ਨੂੰ ਜਦ ਤੱਕ ਜੇਲ੍ਹ ਤੱਕ ਲੈ ਕੇ ਆਏ, ਟੋਰਚਰਬਾਜੀ ਕਰਦਾ ਆਇਆ ਆਈਓ ਢਕੋਲੀ ਦਾ।
ਕੀ ਨਾਮ ਕੀ ਹੈ ਜੀ?
ਉਹਦਾ ਨਾਮ ਸਰ ਬਲ ਇਹ ਬਲਵਿੰਦਰ ਸਿੰਘ ਸਰ.
ਨਹੀਂ, ਤੁਹਾਡੇ ਪਰਚਾ ਕੀ ਕਾਹਦਾ ਸੀ ਜੀ? ਕੀ ਕੋਈ ਕਾਹਦਾ ਫੋਟੋ?
Sir, four twenty ਸਰ ਐਕਚੁਅਲੀ ਇਹਦੀ ਗੱਲ ਅੰਬਾਲੇ ਵਾਲੇ ਨੇ ਫਾਦਰ ਸਾਹਿਬ ਦੇ ਨਾਲ ਉਹ ਕੰਮ ਕਰਦੇ ਤੇ ਉਹਨਾਂ ਨੇ ਪਹਿਲਾਂ ਇਹਨਾਂ ਦੇ ਪੈਸੇ ਅਕਾਊਂਟ 'ਚ ਪਾਤੇ। ਉਹ ਏਜੰਟ ਭੱਜ ਗਿਆ, ਉਹ ਇਮੀਗ੍ਰੇਸ਼ਨ ਦਾ ਸਰ।
ਕਾਹਦਾ ਕੰਮ? ਇਮੀਗ੍ਰੇਸ਼ਨ ਦਾ? ਅੱਛਾ ਜੀ।
ਉਹ ਏਜੰਟ ਭੱਜ ਗਿਆ। ਉਹਦੇ ਬਾਅਦ ਇਹਨਾਂ ਨੇ ਬੋਲਿਆ ਫਾਦਰ ਸਾਹਿਬ ਨੂੰ, ਇਹ ਪੈਸੇ ਹੁਣ ਤੁਸੀਂ ਦੋਗੇ। ਮੇਰੇ ਫਾਦਰ ਸਾਹਿਬ ਨੇ ਮਨਾ ਕੀਤਾ ਸੀ।
ਕਿੰਨੇ ਪੈਸੇ ਤੇ?
ਅੱਸੀ ਹਜ਼ਾਰ ਰੁਪਏ 'ਚ ਸਰ ਫੈਸਲਾ ਹੋਇਆ ਸੀ, ਅੱਸੀ ਹਜ਼ਾਰ ਰੁਪਏ ਹੀ ਆਇਆ ਤਾ। ਅਸੀਂ ਜਿਹ 'ਚ ਤੀਹ ਹਜ਼ਾਰ ਰੁਪਏ ਇਹਨਾਂ ਨੂੰ ਇਹਨਾਂ ਦੀ ਗੁੜੀਆ ਦੇ ਅਕਾਊਂਟ 'ਚ ਪਾ ਦਿੱਤਾ ਤਾ ਅੰਬਾਲੇ ਵਾਲਿਆਂ ਦੇ।
ਹਾਂ
ਠੀਕ ਹੈ ਸਰ। ਰਹਿ ਗਿਆ ਵੀਹ ਹਜ਼ਾਰ ਰੁਪਇਆ, ਕੈਸ਼ ਲੈ ਕੇ ਗਏ ਤੇ ਸਰ।
ਹਾਂ, ਤੇ ਉਦੋਂ ਬਾਅਦ 'ਚ ਫਿਰ ਆਈਓ ਦਾ ਕੀ ਪ੍ਰੋਬਲਮ ਸੀ?
ਸਰ, ਆਈਓ ਜਦ ਤੱਕ ਜੇਲ੍ਹ 'ਚ ਛੱਡਣ ਆਇਆ, ਉੱਥੇ ਤੱਕ ਉਹ ਟੋਰਚਰਬਾਜੀ ਕਰਦਾ ਆਇਆ ਫਾਦਰ ਸਾਹਿਬ ਨੂੰ ਮੇਰੇ ਮੇਰੇ ਸਰ, ਮੈਂ ਤੇਰੇ ਬੱਚਿਆਂ ਨੂੰ ਚੱਕੂੰਗਾ, ਤੇਰੀ ਘਰ ਵਾਲੀ ਨੂੰ ਚੱਕੂੰਗਾ।
ਕਿਵੇਂ ਟੌਰਚਰ ਕਰ, ਮੈਂਟਲੀ ਹਰਾਸ ਕਰ?
ਹਾਂਜੀ, ਮੈਂਟਲੀ ਹਰਾਸਮੈਂਟ ਕੀਤੀ ਹੈ। ਉਹਦੇ ਬਾਅਦ ਸਰ ਪੈਸੇ ਸਰ ਪੈਸੇ ਦੀ ਡਿਮਾਂਡ ਕਰ ਰਿਹਾ ਤਾਂ ਮੈਨੂੰ ਜੇਲ੍ਹ 'ਚ, ਕੋਰਟ 'ਚ ਵੀ ਕਿਹਾ ਉਹਨੇ ਕੁਛ ਤੁਸੀਂ ਦਓਗੇ ਤਾਂ ਅਸੀਂ ਇਹਦਾ ਫੈਸਲਾ ਕਰਾਂਗੇ, ਨਹੀਂ ਦਓਗੇ ਅਸੀਂ ਜੇਲ੍ਹ 'ਚ ਗਿਰਾਂਗੇ।
ਤੇ ਕੋਈ ਪੈਸੇ ਵਗੈਰਾ ਵੀ ਲਏ ਗਏ ਨੇ? ਤੇ ਬਾਈ ਜੀ, ਹੁਣ ਕੀ ਪ੍ਰੋਸੀਡਿੰਗ ਹੈਗੀ ਹੁਣ ਅੱਗੇ?
ਸਰ, ਅਸੀਂ ਪ੍ਰੋਸੀਜਰ ਇਹੀ ਕਰ ਰਹੇ ਆ, ਜਿਹੜਾ ਆਈਓ ਹੈ ਢਕੋਲੀ ਦਾ ਔਰ ਅੰਬਾਲੇ ਵਾਲੀ ਜਿਹੜੀ ਪਾਰਟੀ ਹੈ, ਉਹਨਾਂ ਪਰ ਜਿੰਨੀ ਕਾਰਵਾਈ ਹੋ ਸਕਦੀ ਹੈ ਜੀ।
ਪੋਸਟਮਾਰਟਮ ਹੋ ਗਿਆ।
ਅਸੀਂ ਛੋਟੇ ਛੋਟੇ ਬੱਚੇ ਜੀ ਅਗਲੇ ਦੇ, ਇੱਕ ਬਰ ਇੱਕ ਮੈਂ, ਇੱਕ ਮੇਰੀ ਸਿਸਟਰ, ਮਦਰ।
ਤੇ ਬਾਈ ਜੀ, ਹੁਣ ਕੀ ਕਹਿੰਦੇ ਹੈਗੇ, ਪੋਸਟਮਾਰਟਮ ਹੋ ਗਿਆ?
ਸਰ, ਪੋਸਟਮਾਰਟਮ ਨੂੰ ਹੁਣ ਟਾਈਮ ਲੱਗ ਰਿਹਾ ਸਰ, ਦੇਖੋ ਜੀ।